ਸਾਰੇ ਪੂਰਵ ਚੰ드ਰਮਾ ਤੇ ਸੂਰਜ ਨਾਲ ਸੰਬੰਧਿਤ ਨੇ ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜੇ ਸਾਡੇ ਵਿੱਚ ਵੀ ਪਰਚਲਤ ਆਉਂਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਵੀ ਆਹ ਗੁਰਦੁਆਰੇ ਚ ਪੂਰਨਮਾਸ਼ੀ ਹੈ ਸਮਝ ਲਓ ਗੁਰਦੁਆਰਾਂ ਨੇ ਮਨਮੱਧਾ ਅਖਾੜਾ ਬਣਾਇਆ ਜਾ ਰਿਹਾ ਹੈ ਮਨਮੱਧਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦੇ ਆਂ ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾਉ ਤੇ ਨਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇ ਵੀ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਬੇਪੋਲ ਹੋ ਗਈ ਮੈਂ ਇਥੋਂ ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਤਾਂ ਮੈਂ ਤੇ ਇਹ ਹੀ ਆਖਾਂ ਕਿ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲਵੇ ਚਲੋ ਦੁਖੀ ਹੋ ਕੇ ਹੀ ਮੰਨੇ ਕਮ ਸੇ ਤੀੜਤ ਹੋ ਕੇ ਹੀ ਮੰਨੇ ਪੂਰਨ ਮਾਸੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਲਾਲ ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤੋ ਕਿਵੇਂ ਰੱਖੀ ਜਾਏ ਜਿਸ ਦਿਨ ਚੰ드ਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ ਮਾਸ ਕਹਿੰਦੇ ਨੇ ਮਹੀਨੇ ਮਹੀਨਾ ਪੂਰਾ ਹੋ ਗਿਆ ਬਸ ਇਹ ਨਹੀਂ ਗੱਲ ਹੈ ਇਹ ਗਿਣਤੀ ਦਾ ਇੱਕ ਆਧਾਰ ਸੀ ਹੁਣ ਕੁਝ ਨਹੀਂ ਸੀ ਇਹ ਜੀ ਬੜੀ ਪਵਿੱਤਰ ਪੂਰਨਵਾਸੀ ਹੈ ਜੀ ਆਓ ਜੀ ਪਵਿੱਤਰ ਦਿਹਾੜਾ ਇਦਾਂ ਮਤਲਬ